ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਹਲਕਾ ਲੰਬੀ ਦੇ ਪਿੰਡ ਲਾਲਬਾਈ ਉੱਤਰੀ ਵਿਖੇ ਨਰੇਗਾ ਮਜ਼ਦੂਰਾਂ ਦੀ ਹੋਈ ਇੱਕ ਮੀਟਿੰਗ। ਇਹ ਮੀਟਿੰਗ ਸੁਖਦਰਸ਼ਨ ਸਿੰਘ ਅਤੇ ਰਾਜਦੀਪ ਸਿੰਘ ਦੀ ਅਗਵਾਈ ਵਿੱਚ ਹੋਈ। ਇਸ ਸਮੇਂ BALWANT SAMMEWALI, ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ ਪਹੁੰਚੇ ਅਤੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਗੋਪੀ ਨੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕੀਤੀ। ਮਜ਼ਦੂਰਾਂ ਨੇ ਦੱਸਿਆ ਕਿ ਨਰੇਗਾ ਵਿੱਚ ਕਈ ਵਾਰ ਅਰਜ਼ੀਆਂ ਭਰ ਕੇ ਦਿੱਤੀਆਂ ਗਈਆਂ ਅਤੇ ਕੰਮ ਨਹੀਂ ਚਲਾਇਆ ਗਿਆ, ਤਾਂ ਜੋ ਉਹਨਾਂ ਦਾ ਮੇਟ ਰਾਜਦੀਪ ਸਿੰਘ ਹੈ, ਉਹ ਸਹੀ ਢੰਗ ਨਾਲ ਕੰਮ ਕਰ ਰਿਹਾ ਹੈ ਅਤੇ ਉਸ ਨੂੰ ਬਦਲਣ ਨਹੀਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਲੋਕਪਾਲ ਸ਼੍ਰੀ ਮੁਕਤਸਰ ਸਾਹਿਬ ਨੂੰ ਵੀ ਮੇਟ ਨਾ ਬਦਲਣ ਸੰਬੰਧੀ ਐਪਲੀਕੇਸ਼ਨ ਦਿੱਤੀ ਗਈ ਸੀ ਅਤੇ ਕੰਪਲੇਂਟ ਵੀ ਕੀਤੀ ਗਈ ਸੀ ਕਿ ਫਲੱਸ਼ਾਂ ਅਤੇ ਮਕਾਨਾਂ ਦੇ ਕਈ ਵਾਰ ਫਾਰਮ ਭਰੇ ਗਏ ਅਤੇ ਟੋਏ ਪੱਟੇ ਪਟਾਏ ਰਹਿ ਗਏ ਹਨ, ਪਰ ਗ੍ਰਾਂਟਾਂ ਨਹੀਂ ਮਿਲੀਆਂ।
ਮੇਰਾ ਨਾਮ ਜੀ ਸੁਖਦਰਸ਼ਨ ਸਿੰਘ ਹੈ, ਪਿੰਡ ਲਾਲਬਾਈ ਉੱਤਰੀ ਤੋਂ ਹੈ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਦਾ, ਬਲਵੰਤ ਸਿੰਘ ਦੀ ਸੰਮੇਵਾਲ ਦਾ, ਜਿਹੜੇ ਪੱਤਰਕਾਰ ਸਾਹਿਬ ਸਾਡੇ ਕੋਲੇ ਸਾਡੀਆਂ ਸਮੱਸਿਆ ਸੁਣਨ ਵਾਸਤੇ ਪਹੁੰਚੇ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਜੀ ਇਹ ਜਿਹੜੀ ਅੱਜ ਦੀ ਮੀਟਿੰਗ ਰੱਖੀ ਸੀ, ਇਹ ਅਸੀਂ ਰੱਖੀ ਹੈ ਨਰੇਗਾ ਵਾਸਤੇ ਜੀ।
ਠੀਕ ਹੈ ਜੀ।
ਸਾਡੇ ਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ ਜੀ। ਅਸੀਂ ਜਾਂਦੇ ਅਫਸਰਾਂ ਕੋਲੇ, ਖੱਜਲ ਖੁਆਰ ਕਰ ਰਹੇ ਹੈ। ਤੇ ਸੈਕਟਰੀ ਗੁਰਦਾਸ ਸਿੰਘ ਪਿੰਡ ਕੋਟ ਭਾਈ ਤੋਂ, ਉਹਦੇ ਕੋਲ ਬੜੇ ਵਾਰ ਗਏ ਜੀ। ਉਹ ਸਾਨੂੰ ਕਹਿੰਦਾ ਖੜ੍ਹ ਜਾਓ ਕਰਾਂ ਪੰਚਾਇਤ ਦਾ ਕਰ ਲਈਏ ਜੀ, ਪੰਚਾਇਤ ਨੂੰ ਉਹ ਕਰ ਲਈਏ ਜੀ, ਫਿਰ ਅਸੀਂ ਤੁਹਾਨੂੰ ਮਸਟੋਲ ਕੱਢ ਕੇ ਦੇਵਾਂਗੇ। ਫਿਰ ਉਸ ਤੋਂ ਬਾਅਦ ਜੀ ਸਾਨੂੰ ਪੰਚਾਇਤ ਆਪਣਾ ਦੂਜਾ ਲੋਕਪਾਲ ਮੁਕਤਸਰ ਤੋਂ ਉੱਥੇ ਸਾਨੂੰ ਬੁਲਾਇਆ ਗਿਆ ਜੀ। ਉੱਥੇ ਅਸੀਂ ਜਾ ਕੇ ਉਹਨਾਂ ਨੂੰ ਚਿੱਠੀ ਦਿੱਤੀ ਹੈ। ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਮਸਟੋਲ ਕਢਾਓ ਜਾ ਕੇ ਆਪਦਾ। ਸੈਕਟਰੀ ਗੁਰਦਾਸ ਸਿੰਘ ਨੇ ਸਾਥੋਂ ਮਸਟੋਲ ਲੈ ਲਿਆ, ਕਹਿੰਦਾ ਵੀ ਮਸਟੋਲ ਤੁਸੀਂ ਰੱਖ ਜਾਓ, ਕੋਈ ਗੱਲ ਨਹੀਂ, ਮੈਂ ਮਸਟੋਲ ਤੁਹਾਨੂੰ ਕੱਲ੍ਹ ਨੂੰ ਕਢਾ ਕੇ ਦੇ ਦੂੰਗਾ। ਉਸ ਤੋਂ ਬਾਅਦ ਜੀ ਅਸੀਂ ਤੀਜੇ ਦਿਨੋਂ ਫੋਨ ਲਾਇਆ ਉਸਨੂੰ, ਉਹ ਕਹਿੰਦਾ ਵੀ ਮੈਂ ਐਂ ਨਹੀਂ ਕੰਮ ਤੁਹਾਨੂੰ ਦਿੰਦਾ, ਤੁਹਾਨੂੰ 6-6 ਦਿਨਾਂ ਦਾ ਕੰਮ ਦਿਆ ਕਰੂੰਗਾ। 6 ਦਿਨ ਕੰਮ ਦੇ ਕੇ ਹੋਰ ਨੂੰ ਮੇਟ ਨੂੰ, ਉਹ ਉਸ ਤੋਂ ਬਾਅਦ ਮੇਟ ਰੱਖ ਲਏ ਜੀ ਪੰਜ ਸਾਡੇ ਪਿੰਡ ਦੇ ਵਿੱਚ। ਤੇ ਪੰਜਾਂ ਮੇਟਾਂ ਤੋਂ ਦੱਸੋ ਸਾਨੂੰ ਵਾਰੀ ਸਾਡੀ ਤਾਂ ਆਇਆ ਕਰੂ ਡੇਢ ਮਹੀਨੇ ਤੋਂ, ਅਸੀਂ 100 ਦਿਨ ਕਿਵੇਂ ਪੂਰਾ ਕਰਾਂਗੇ? ਸਾਨੂੰ ਰੈਗੂਲਰ ਕੰਮ ਚਾਹੀਦਾ ਜੀ ਰੋਜ਼ ਦਾ। ਜਿਹੜਾ ਸਾਡਾ 100 ਦਿਨ ਦਾ ਕੰਮ ਹੈ, ਸਾਨੂੰ ਰੋਜ਼ ਦਾ ਕੰਮ ਦਿੱਤਾ ਜਾਵੇ ਤੇ ਨਹੀਂ ਸਾਨੂੰ ਭੱਤਾ ਦਿੱਤਾ ਜਾਵੇ ਜੀ ਇਹਦਾ। ਇਸੇ ਕਰਕੇ ਹੀ ਅਸੀਂ ਬਾਈ ਬਲਵੰਤ ਮੂਹਰੇ ਬੇਨਤੀ ਕੀਤੀ ਸੀ ਵੀ ਸਾਡੀਆਂ ਇਹ ਸਮੱਸਿਆ ਜਿਹੜੀਆਂ ਇਹ ਸਾਡੀਆਂ ਕਿਵੇਂ ਨਾ ਕਿਵੇਂ ਕੰਪਲੀਟ ਕਰੋ ਤੇ ਸਾਨੂੰ ਪੂਰੀਆਂ ਕਰਾਈਆਂ ਜਾਣ ਜੀ ਸਾਡੀਆਂ।
BALWANT SINGH SAMMEWALI ਜੋ ਫਿਰੋਜ਼ਪੁਰ ਤੋਂ ਲੋਕ ਹਲਕਾ ਫਿਰੋਜ਼ਪੁਰ ਤੋਂ ਐਮਪੀ ਦੇ ਇਲੈਕਸ਼ਨ ਲੜਿਆ ਜੀ, ਇਹ ਤੁਹਾਡੇ ਕੋਲੇ ਆਏ ਆ। ਹੋਰ ਪਿੰਡ ਦੀਆਂ ਕੀ ਇਹਨਾਂ ਨੂੰ ਮੁਸ਼ਕਲਾਂ ਦੱਸੀਆਂ ਜੋ ਤੁਹਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਜੀ?
ਬਸ ਵਿਸ਼ਵਾਸ ਤਾਂ ਇਹੀ ਹੈ, ਇਹਨਾਂ ਨੂੰ ਸਮੱਸਿਆ ਅਸੀਂ ਦੱਸੀ ਜੀ, ਸਾਡੇ ਫਲੈਸ਼ਾਂ ਦੇ ਟੋਏ ਟਾਏ ਪਟਾ ਕੇ ਇਹਨਾਂ ਨੇ ਤੇ ਸਾਡੇ ਫਲੈਸ਼ਾਂ ਨਹੀਂ ਲਾਈਆਂ ਇਹਨਾਂ ਨੇ। ਉਹ ਸਾਡੀਆਂ ਵਿਚਾਲੇ ਸੱਟਦੀਆਂ ਜੀ, ਦੁਬਾਰੇ ਅਸੀਂ ਆਪਦੇ ਟੋਏ ਭਰ ਭਰ ਕੇ ਫਿਰ ਘਰ ਠੀਕ ਕੀਤੇ ਆਪਦੇ ਅਸੀਂ। ਫਿਰ ਇਹਨਾਂ ਦੇ ਕਮਰੇ ਸਾਡੇ ਮਕਾਨ ਆਏ ਜੀ ਪਿੰਡ ਦੇ ਵਿੱਚ। ਕਦੇ ਕਹਿੰਦੇ ਜੀ ਉਹ ਤਾਂ 20 ਕੱਢ ਕੇ ਦਿੰਦੇ, ਅਸੀਂ ਤਾਂ ਨਹੀਂ ਲਿਆਉਂਦੇ। ਕਦੇ ਕਹਿੰਦੇ ਜੀ ਉਹ ਤਾਂ ਆਪਣਾ 10 ਕੱਢ ਕੇ ਦਿੰਦੇ, ਅਸੀਂ ਤਾਂ ਨਹੀਂ ਲਿਆਉਂਦੇ। ਸਾਨੂੰ ਉਹ ਸਾਰੇ ਦੇ ਸਾਰੇ ਮਕਾਨ ਦੇਣ ਤਾਂ ਅਸੀਂ ਫੇਰ ਪਵਾਵਾਂਗੇ ਇਹ। ਤੇ ਸਾਡੇ ਗਰੀਬਾਂ ਦੇ ਕਿਸੇ ਦੇ ਮਕਾਨ ਨਹੀਂ ਪਏ ਜੀ ਇੱਥੇ।
ਜ਼ਿਮੀਂਦਾਰਾਂ ਦੇ ਪਾਏ ਆ, ਜਿੰਨੇ ਪਾਏ ਜ਼ਿਮੀਂਦਾਰਾਂ ਦੇ ਪਾਏ ਆ।
ਹਾਂਜੀ, ਜੇ ਪਾਏ ਤੁਹਾਨੂੰ ਫਲੱਸ਼ਾਂ ਅੱਜ ਅਸੀਂ ਦਿਖਾ ਦਿੰਦੇ ਹਾਂ। ਜ਼ਿਮੀਂਦਾਰਾਂ ਦੇ ਜਿਹੜਿਆਂ ਦੇ ਕੋਲੇ 20-20 ਕਿੱਲੇ ਹੈ, ਉਹਨਾਂ ਘਰਾਂ ਦੇ ਵਿੱਚ ਫਲੱਸ਼ਾਂ ਲੱਗੀਆਂ ਪਈਆਂ, ਉਹਨਾਂ ਨੂੰ ਪੈਸੇ ਪਾਏ ਗਏ ਤੇ ਹਾਲਾਂਕਿ ਗਰੀਬਾਂ ਨੂੰ ਨਹੀਂ ਪਾਏ ਗਏ ਜੀ ਕਿਸੇ ਨੂੰ ਵੀ।
ਸਾਡੀ ਗਲੀ ਵੀ ਰਹਿੰਦੀ ਆ ਬਣਨ ਵਾਲੀ, ਸਾਡੀ ਕਾਗਜ਼ਾਂ ਦੇ ਵਿੱਚ ਸਾਡੀ ਗਲੀ ਬਣੀ ਆ ਤੇ ਪਰ ਸਾਨੂੰ ਦਿੱਤਾ ਨਹੀਂ ਗਿਆ ਪੈਸੇ ਦਾ।
ਤੇ ਆਹ ਗਲੀ ਆ ਜੀ, ਤੁਹਾਨੂੰ ਹੁਣ ਅਸੀਂ ਹਨੇਰਾ ਹੋ ਗਿਆ ਜੀ, ਤੇ ਪਰ ਇਹ ਗਲੀ ਤੁਸੀਂ ਜਦੋਂ ਮੀਂਹ ਪੈ ਗਿਆ ਤੇ ਜਾਂ ਉਹ ਗਾਹਾਂ ਤੋਂ ਬੰਦ ਹੋ ਗਈ ਮਾੜੀ ਮੋਟੀ ਗਲੀ, ਕੋਈ ਲਿਫਾਫਾ ਲੱਗ ਗਿਆ, ਉਸ ਤੋਂ ਬਾਅਦ ਜੀ ਇਹ ਗਲੀਆਂ ਦੇ ਵਿੱਚ ਦੀ ਪਹੁੰਚੇ।
ਨਰੇਗਾ ਤੌਰ 'ਤੇ ਕੰਮ ਕਰਨਾ। ਬਾਈ ਹੋਰੀ ਮੇਰੇ ਕੋਲ ਆਏ ਆ, ਇਹਨਾਂ ਨੇ ਸਾਡੇ ਤੋਂ ਮੁਸ਼ਕਲਾਂ ਸੁਣੀਆਂ, ਇਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ।
ਵਾਲੀ ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ Firozpur, incharge nationalist justice party. ਅੱਜ ਮੈਂ ਪਿੰਡ ਲਾਲਬਾਈ ਵਿਖੇ ਪਹੁੰਚਿਆ। ਇੱਥੇ ਮਜ਼ਦੂਰਾਂ ਨਾਲ ਮੈਂ ਇੱਕ ਮੀਟਿੰਗ ਕੀਤੀ। ਇਹਨਾਂ ਨੇ ਕਾਫੀ ਮੈਨੂੰ ਮੁਸ਼ਕਲਾਂ ਦੱਸੀਆਂ, ਜਿਵੇਂ ਨਰੇਗਾ ਪ੍ਰਤੀ, ਜਿਵੇਂ ਤੁਹਾਨੂੰ ਪਤਾ 31 ਮਾਰਚ ਨੇੜੇ ਆਉਣ ਵਾਲੀ ਹੈ। ਮਜ਼ਦੂਰ ਕਹਿੰਦੇ ਵੀ ਸਾਡਾ 100 ਦਿਨ ਪੂਰਾ ਨਹੀਂ ਹੋ ਰਿਹਾ, ਕਿਉਂਕਿ ਕਹਿੰਦੇ ਕੁਝ ਦਿਨ ਚੱਲਿਆ ਪਰ ਹੁਣ ਜਿਹੜਾ ਮਹਿਕਮੇ ਵੱਲੋਂ ਖੱਜਲ ਖੁਆਰ ਹੋ ਰਹੇ ਆ। ਕਾਫੀ ਵਾਰ ਇਹਨਾਂ ਨੇ ਅਰਜ਼ੀਆਂ ਭਰੀਆਂ, ਪਰ ਇਹਨਾਂ ਨੇ ਇੱਕ ਸ਼ਿਕਾਇਤ ਲੋਕਪਾਲ ਕੋਲੇ ਵੀ ਕੀਤੀ ਹੈ, ਪਰ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ। ਜਿਵੇਂ ਫਲੱਸ਼ਾਂ ਦੇ ਵੀ ਕਾਫੀ ਵਾਰ ਇਹਨਾਂ ਨੇ ਫਾਰਮ ਭਰੇ ਸੀ, ਪਰ ਟੋਏ ਪੱਟੇ ਆ, ਪਰ ਅਜੇ ਗ੍ਰਾਂਟ ਨਹੀਂ ਮਿਲੀ। ਮਕਾਨਾਂ ਦਾ ਵੀ ਇਹੀ ਹਾਲ ਏ। ਹੋਰ ਪਿੰਡ ਦੇ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ, ਜਿਨ੍ਹਾਂ ਦੇ ਨਾਲ ਮੈਂ ਇਹਨਾਂ ਨਾਲ ਵਿਚਾਰ ਚਰਚਾ ਕੀਤੀ ਏ। ਮੈਂ ਸੰਬੰਧਿਤ ਮਹਿਕਮੇ ਦੇ ਜਿਹੜੇ ਅਧਿਕਾਰੀ, ਮੈਂ ਉਹਨਾਂ ਤੱਕ ਮਿਲੂੰਗਾ, ਮਿਲ ਕੇ ਤੇ ਜਿੰਨੇ ਇਹਨਾਂ ਦੇ ਮੁਸ਼ਕਲਾਂ ਆ ਰਹੀਆਂ ਮੈਂ ਸਾਰੀਆਂ ਦਾ ਹੱਲ ਕਰੂੰਗਾ। ਇੱਕ ਇਹਨਾਂ ਨੇ ਮੈਨੂੰ ਹੋਰ ਗੱਲ ਦੱਸੀ ਹੈ ਕਿ ਕੋਈ ਜਿਹੜਾ ਮੇਟ ਇਹਨਾਂ ਦਾ ਉਹ ਕਾਫੀ ਪੁਰਾਣੇ ਚੱਲ ਰਹੇ, ਜਿਵੇਂ ਐਪ ਵੀ ਚੱਲ ਰਹੀਆਂ, ਪਰ ਕੁਝ ਮੰਨ ਲਓ ਇਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਕਹਿੰਦੇ ਕਿ ਮੇਟ ਬਦਲੇ ਜਾਣਗੇ, ਕਿਉਂਕਿ ਜਿਹੜੇ ਮਜ਼ਦੂਰ ਆ ਉਹ ਨਹੀਂ ਚਾਹੁੰਦੇ ਮੇਟ ਨਾ ਬਦਲੇ ਜਾਣ। ਇਸ ਕਾਰਨ ਇਹਨਾਂ ਨੇ ਇੱਥੇ BDO ਸਾਹਿਬ ਨੂੰ ਵੀ ਮਿਲੇ ਆ, ਪਰ ਇਹਨਾਂ ਨੇ ਰਿਕੁਐਸਟ ਕੀਤੀ ਵੀ ਜਿਹੜਾ ਸਾਡਾ ਮੇਟ ਅਸੀਂ ਨਹੀਂ ਬਦਲਣਾ ਚਾਹੁੰਦਾ। ਮੈਂ ਜਿਹੜਾ ਪ੍ਰਸ਼ਾਸਨ ਉਹਨੂੰ ਵੀ ਬੇਨਤੀ ਕਰਨਾ ਵੀ ਜਿੱਥੇ ਜਿੱਥੇ ਪੁਰਾਣੇ ਮੇਟ ਜਾਂ ਸਾਫ਼ ਸੁਥਰੇ ਚੱਲ ਰਹੇ, ਉਹ ਮੇਟ ਨਾ ਬਦਲੇ ਜਾਣ, ਕਿਉਂਕਿ ਜਦੋਂ ਨਵੇਂ ਮੇਟ ਬਦਲਣਗੇ ਉਹਨਾਂ ਨੂੰ ਕੋਈ ਤਾਂ ਉਹਨਾਂ ਨੂੰ ਐਪ ਤੇ ਜਿਵੇਂ ਹਾਜ਼ਰੀ ਲਾਉਣ ਦਾ ਜੇ ਹਿਸਾਬ ਤਾਂ ਨਹੀਂ ਹੈ, ਉਦੋਂ ਗਾਂਹ 31 ਮਾਰਚ ਨੇੜੇ ਆ ਰਹੀ ਹੈ, ਉਹਦੇ ਕਰਕੇ ਜਿਹੜੀ ਮਜ਼ਦੂਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਮੈਂ ਤੇ ਮੇਰੀ ਪਾਰਟੀ ਇਹ ਸਾਰੇ ਮਜ਼ਦੂਰਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਕਿ ਜਿੰਨੇ ਇਹਨਾਂ ਦੇ ਕੰਮ ਪੈਂਡਿੰਗ ਹੈ ਜਾਂ ਇਹਨਾਂ ਨੂੰ ਮੁਸ਼ਕਲਾਂ ਆਈਆਂ, ਮੈਂ ਜਲਦ ਹੱਲ ਕਰਾਊਂਗਾ। ਜੈ ਭੀਮ, ਜੈ ਭਾਰਤ।